ਜਿੱਤ ਆਂਦੀ ਦਿਖਾਈ ਦੇ ਰਹੀ ਹੈ, ਕਿਉਂਕਿ ਅੱਜ ਤੁਸੀਂ ਦੇਖ ਸਕਦੇ ਹੋ ਕਿ ਲੋਕ ਇਨਸਾਫ ਪਾਰਟੀ ਤੋਂ ਹੋਰ ਜਿਹੜੇ ਆਗੂ ਹੈਗੇ ਨੇ, ਉਹ ਅੱਜ ਸ਼ਾਮਲ ਹੋਏ ਨੇ ਜੀ। ਤੁਸੀਂ ਦੇਖ ਸਕਦੇ ਹੋ ਕਿ ਇਸ ਸਮੇਂ ਜਿਹੜੇ ਹੈਗੇ ਨੇ ਆਗੂ ਨੇ ਦੇ ਜਿਹੜੇ ਲੋਕ ਨੇ, ਇਸ ਸਮੇਂ ਤੁਸੀਂ ਦੇਖ ਸਕਦੇ ਹੋ ਕਿ ਉਹਨਾਂ ਨੂੰ ਸਰੋਪੇ ਪਾਏ ਜਾ ਰਹੇ ਨੇ ਤੇ ਸਰੋਪੇ ਪਾਉਣ ਤੋਂ ਬਾਅਦ ਜਿਹੜਾ ਹੈਗਾ ਉਹਨਾਂ ਨੂੰ ਜਿਹੜਾ ਹੈਗਾ ਉਹਨਾਂ ਦੀ ਆਪਣੀ ਆਪਣੀ ਡਿਊਟੀਆਂ ਦਿੱਤੀਆਂ ਜਾਣਗੀਆਂ।
ਫੋਟੋਆਂ ਖਿੱਚ ਲੈਣ ਦੇ।
ਤੁਸੀਂ ਦੇਖ ਸਕਦੇ ਹੋ ਇਸ ਸਮੇਂ ਫੋਟੋ ਸੈਸ਼ਨ ਵੀ ਚੱਲ ਰਿਹਾ ਤੇ ਉਸ ਦੌਰਾਨ ਸਾਡੇ ਨਾਲ ਬਿੱਟੂ ਜੀ ਹੈਗੇ ਨੇ। ਬਿੱਟੂ ਜੀ, ਕੀ ਕਹਿਣਾ ਚਾਹੋਗੇ ਤੁਸੀਂ ਅੱਜ ਜਿਹੜੇ ਇੱਕ ਹੋਰ ਵੱਡੀ ਕਾਮਯਾਬੀ ਜਿਹੜੀ ਤੁਹਾਨੂੰ ਮਿਲੀ?
ਦੇਖੋ, ਇਹ ਇਹ ਤਾਂ ਪਿਆਰ ਆ, ਜੋ ਪੰਜ ਸਾਲ ਲੁਧਿਆਣੇ 'ਚ ਰਹਿ ਕੇ ਜੋ ਸੇਵਾ ਕੀਤੀ ਆ ਲੋਕਾਂ ਦੀ, ਜੋ ਇਮਾਨਦਾਰੀ ਨਾਲ ਸੇਵਾ ਕੀਤੀ ਆ, ਉਹਦੇ ਕਰਕੇ ਇਹ ਇਹ ਕੋਈ ਇਹ ਨਹੀਂਗਾ ਕਿਸੇ ਤੋਂ ਟੁੱਟ ਕੇ, ਕਿਸੇ ਨੂੰ ਛੱਡ ਕੇ ਨਾ, ਇਹ ਸਿਰਫ ਪਿਆਰ ਨਾਲ, ਜੋ ਮੁਹੱਬਤ ਨਾਲ ਜੋ ਕੰਮ ਕੀਤਾ, ਜੋ ਰਿਸ਼ਤੇ ਬਣਾਏ ਨੇ, ਇਹ ਊਬੀ ਸਾਹਿਬ ਹੋਣੀ, ਇਹ ਬਾਬਾ ਜੀ, ਇਹ ਸਾਰਾ ਇੱਕ ਪਰਿਵਾਰ। ਇੱਧਰ ਦੇਖੋ, ਬੇਅੰਤ ਸਿੰਘ ਜੀ, ਰਾਜੂ ਜੀ ਇੱਧਰ ਖੜੇ ਨੇ। ਇਹ ਉਹ ਲੋਕ ਨੇ ਜਿਹੜੇ ਬੂਥ ਲੈਵਲ ਤੇ ਤੇ ਇਹਨਾਂ ਨੂੰ ਤਾਂ ਮੈਂ ਸਮਝਦਾ ਕੰਮ ਕਰਦਿਆਂ ਨੂੰ ਜਿੱਦਣ ਦੀ ਪਾਰਟੀ ਬਣੀ ਆ, ਜਿੱਦਣ ਦੀ ਲੋਕ ਇਨਸਾਫ ਪਾਰਟੀ ਬਣੀ ਆ ਜਾਂ ਬੈਂਸ ਸਾਹਿਬ ਜਿਹੜੀ ਵੀ ਪਾਰਟੀ 'ਚ ਗਏ, ਇਹ ਚਿਹਰੇ ਤਾਂ ਉਹਨਾਂ ਦੀ ਗੱਡੀ ਦੇ ਵਿੱਚ ਬਹਿ ਕੇ ਉਹਨਾਂ ਦੀ ਸੇਵਾ ਕੀਤੀ ਆ। ਤੇ ਮੈਂ ਇਸ ਗੱਲ ਨੂੰ ਅਸੀਂ ਬਿਲਕੁਲ ਕਦੇ ਨਹੀਂ, ਮੈਂ ਜਾਤੀ ਕਿਸੇ ਨੂੰ ਕੁਛ ਨਾ ਕਦੇ ਮਾੜਾ ਕਿਹਾ ਨਾ ਚੰਗਾ ਕਿਹਾ। ਇਹਨਾਂ ਨੂੰ ਇੱਕ ਪਰਿਵਾਰ ਵਾਂਗੂ, ਆ ਵੱਡਾ ਪਰਿਵਾਰ ਦਾ ਜੀ ਜਿਹੜਾ ਕੜਵਲ ਸਾਹਿਬ, ਜਿਨ੍ਹਾਂ ਨੂੰ ਟਿਕਟ ਕਾਂਗਰਸ ਪਾਰਟੀ ਨੇ ਦਿੱਤੀ, ਤੇ ਇਹ ਪਰਿਵਾਰ ਆ ਜਿਹੜਾ ਇਹ ਵੱਧਦਾ ਜਾ ਰਿਹਾ। ਇਹ ਕਾਂਗਰਸ ਪਾਰਟੀ ਦਾ ਪਰਿਵਾਰ ਕੰਮ ਕਰਨ ਵਾਲੇ, ਮਿਹਨਤ ਕਰਨ ਕਰਨ ਵਾਲੇ, ਜਿਨ੍ਹਾਂ ਨੇ ਹਮੇਸ਼ਾ ਨਿਸ਼ਕਾਮ ਸੇਵਾ ਕੀਤੀ ਨਾਲ ਲੱਗ ਕੇ ਪਾਰਟੀ ਦੇ, ਕਦੇ ਕੋਈ ਅਹੁਦੇ ਲਏ ਨਾ, ਕੋਈ ਕਾਰੋਬਾਰ ਲਏ ਨਾ, ਤਾਕਤਾਂ ਲਈਆਂ ਨਾ, ਸੇਵਾ ਵਾਲੇ। ਤੇ ਅੱਜ ਵੀ ਕੋਈ ਸ਼ਰਤ ਨਹੀਂ ਗੀ, ਇਹ ਕਹਿ ਕੇ ਨਹੀਂ ਆਏ ਵੀ ਤੁਹਾਡੀ ਸਰਕਾਰ ਆ ਜੀ ਸਾਨੂੰ ਆਹ ਚੀਜ਼ਾਂ ਦੇ ਨਾ। ਇਹ ਇਸ ਕਰਕੇ ਵੀ ਲੋਕਾਂ ਦੀ ਡਿਵੈਲਪਮੈਂਟ ਕਰ ਸਕੀਏ ਅਸੀਂ, ਲੋਕਾਂ ਦਾ ਕੰਮ ਕਰ ਸਕੀਏ। ਅੱਜ ਗਵਰਨਮੈਂਟ ਆ, ਅੱਜ ਕਾਰਪੋਰੇਸ਼ਨ ਆ, ਵੀ ਲੋਕਾਂ ਦੀਆਂ ਤਕਲੀਫਾਂ ਹੱਲ ਕਰ ਸਕੀਏ। ਉਸ ਕਰਕੇ ਰਾਜੂ ਜੀ ਹੋਣੀ, ਸਾਰਾ ਇਹ ਜਿਹੜਾ ਬੇਅੰਤ ਸਿੰਘ ਜੀ ਹੋਣੀ, ਊਬੀ ਜੀ, ਬਾਬਾ ਜੀ, ਇਹ ਸਾਰਾ ਜਿਹੜਾ ਪਰਿਵਾਰ ਆ, ਇਸ ਕਰਕੇ ਜੁਆਇਨ ਕੀਤਾ ਵੀ ਲੋਕਾਂ ਦੀ ਸੇਵਾ ਕਰ ਸਕੀਏ, ਲੋਕਾਂ ਨੂੰ ਸਮਰਪਿਤ ਲੋਕ ਨੇ ਇਹ।
ਕਿੰਨਾ ਕਿੰਨੀ ਕਿੰਨੀ ਹੋਰ ਤੁਹਾਨੂੰ ਤਾਕਤ ਮਿਲੇਗੀ, ਕਿਉਂਕਿ ਇਦਾਂ ਦਾ ਪਰਿਵਾਰ ਤੁਹਾਡੇ ਨਾਲ ਜੁੜ ਰਿਹਾ ਹੈ ਇਸ ਸਮੇਂ? ਊਬੀ ਸਾਹਿਬ ਵੀ ਨੇ, ਕਈ ਹੋਰ ਤੁਹਾਡੇ ਆਗੂ ਸਾਡੇ ਨਾਲ ਜਿਹੜੇ ਲੋਕ ਇਨਸਾਫ ਪਾਰਟੀ ਨੂੰ ਛੱਡ ਕੇ ਆਏ ਨੇ, ਤੇ ਲੱਗ ਰਿਹਾ ਕਿ ਉਹਦੇ ਵਿੱਚ ਇਹੋ ਜਿਹੇ
ਦੇਖੋ, ਜਿਹੜੀ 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 ਸਾਡੀ ਪਾਰਟੀ, ਅਸੀਂ ਸਾਊਥ ਤੇ ਆਤਮਨਗਰ ਚ ਕਮਜ਼ੋਰ ਸੀ, ਇਹ ਸੱਚਾਈ ਆ। ਇਸ ਵਾਰ ਜਿਹੜਾ ਰਿਜ਼ਲਟ ਆਏਗਾ ਉਹ ਆਤਮਨਗਰ ਸਾਊਥ ਦਾ ਰਿਜ਼ਲਟ ਕਾਂਗਰਸ ਪਾਰਟੀ ਦੇ ਹੱਕ 'ਚ ਆਏਗਾ। ਇੱਕ ਬਹੁਤ ਵੱਡਾ ਬਦਲਾਅ ਹੈ ਜਿਹੜਾ ਇਸ ਦੋਨੋਂ ਕਨਸਟੀਚੁਐਂਸੀਆਂ ਦੇ ਵਿੱਚ ਰਿਜ਼ਲਟ ਚ ਆਏਗਾ, ਕਿਉਂਕਿ ਲੋਕ ਸੋਚਦੇ ਆ ਵੀ ਅਸੀਂ ਬਹੁਤ ਪਿੱਛੇ ਪੈ ਗਏ ਡਿਵੈਲਪਮੈਂਟ 'ਚ, ਬਾਕੀ ਅੱਜ ਤੋਂ ਆਪਾਂ ਖੜੇ ਆ ਸਾਰੇ ਏਰੀਏ ਦੇਖੋ ਕਿੱਥੇ ਅੱਗੇ ਪਹੁੰਚ ਗਏ। ਤੇ ਲੋਕਾਂ ਦਾ ਮਨ ਬਣਿਆ ਹੋਇਆ ਇਸ ਵਾਰ ਵੀ ਸਾਊਥ ਤੇ ਆਤਮਨਗਰ ਨੂੰ ਵੀ ਬਾਕੀ ਲੁਧਿਆਣੇ ਦੇ ਨਾਲ ਕਿਸੇ ਤਰੀਕੇ ਨਾਲ ਮਿਲਾਈਏ, ਉਸ ਤਰੱਕੀ ਦੇ ਉਸ ਚਾਲ ਨਾਲ ਰਲੀਏ। ਤੇ ਇਹੀ ਕਾਰਨ ਆ, ਹੋਰ ਕੋਈ ਕਾਰਨ ਨਹੀਂ।
ਜੀ ਕੀ ਕਹਿਣਾ ਚਾਹੋਗੇ ਸਰ ਊਬੀ ਸਾਹਿਬ, ਕਿਸ ਤਰ੍ਹਾਂ ਦਾ ਤੁਹਾਨੂੰ ਲੱਗ ਰਿਹਾ ਤੁਹਾਨੂੰ, ਕਿਉਂਕਿ ਇਸ ਸਮੇਂ ਤੁਸੀਂ ਲੋਕ ਇਨਸਾਫ ਪਾਰਟੀ ਦੇ ਨਾਲ ਨਾਲ ਅਕਾਲੀ ਅਕਾਲੀ ਦਲ ਦੇ ਵਿੱਚ ਰਹੇ ਤੁਸੀਂ, ਅਕਾਲੀ ਦਲ ਦੇ ਵਿੱਚੋਂ ਛੱਡ ਕੇ ਤੇ ਅਕਾਲੀ ਦਲ ਛੱਡ ਕੇ ਤੁਸੀਂ ਅੱਜ ਕਾਂਗਰਸ ਜੁਆਇਨ ਕੀਤੀ ਹੈ, ਕਿਸ ਤਰ੍ਹਾਂ ਦਾ ਲੱਗ ਰਿਹਾ ਤੁਹਾਨੂੰ?
ਮੈਂ ਹੁਣ ਅਕਾਲੀ ਦਲ 'ਚ। ਇਹ ਬਹੁਤ ਵਧੀਆ ਹਾਲਾਤ ਨੇ ਜੀ। ਬਿੱਟੂ ਜੀ ਨੂੰ ਦੇਖਦੇ ਹੋਏ, ਕਾਂਗਰਸ ਪਾਰਟੀ ਨੂੰ ਦੇਖਦੇ ਹੋਏ ਕਿ ਬਹੁਤ ਵਿਕਾਸ ਕਰ ਰਹੀ ਹੈ, ਬਹੁਤ ਵਧੀਆ ਕੰਮ ਕਰ ਰਹੇ ਨੇਗੇ, ਇਸ ਕਰਕੇ ਮਨ ਕੀਤਾ ਵੀ ਉਹਨਾਂ ਨੂੰ ਅਲਵਿਦਾ ਕਹਿ ਕੇ ਕਾਂਗਰਸ ਜੁਆਇਨ ਕੀਤੀ ਜਾਵੇ।
ਤੁਸੀਂ ਅਕਾਲੀ ਦਲ ਦੇ ਵਿੱਚ ਰਹੇ, ਤੇ ਅਕਾਲੀ ਦਲ ਦੇ ਵਿੱਚ ਤੁਹਾਨੂੰ ਕਿਹੜੀਆਂ ਇਹੋ ਜਿਹੀ ਕਮੀਆਂ ਸੀ ਜਿਹੜੀਆਂ ਲੱਗੀਆਂ, ਜਿੱਦਾਂ ਉਹ ਬੇਅਦਬੀ ਮਾਮਲੇ 'ਚ ਲੰਬੇ ਸਮੇਂ ਤੋਂ ਫਸਦੇ ਆ ਰਹੇ ਨੇ ਜੀ?
ਇਹ ਸਭ ਤੋਂ ਵੱਡਾ ਤਾਂ ਜਿਹੜਾ ਬੇਅਦਬੀ ਮਾਮਲਾ ਸੀਗਾ, ਜਦੋਂ ਸਾਡੇ ਗੁਰੂ ਸਾਹਿਬ ਨੂੰ ਨਹੀਂ ਇਹਨਾਂ ਨੇ ਬਖਸ਼ਿਆ ਤੇ ਫਿਰ ਇਹਨਾਂ ਨਾਲ ਰਹਿਣ ਦਾ ਵੀ ਕੋਈ ਫਾਇਦਾ ਨਹੀਂ।
ਬਿਲਕੁਲ ਜੀ। ਤੁਸੀਂ ਕੀ ਕਹਿਣਾ ਚਾਹੋਗੇ ਸਰ, ਤੁਸੀਂ ਕੀ ਦੇਖਿਆ ਸੀ
ਲੋਕਾਂ ਇਲਾਕੇ ਦੇ ਵਿਕਾਸ ਲਈ ਤੇ ਲੋਕਾਂ ਦੇ ਕੰਮ ਕਰਾਉਣ ਲਈ ਇਸ ਕਰਕੇ ਅੱਜ ਇਹ ਫੈਸਲਾ ਲਿਆ ਕਿ ਕਾਫੀ ਲੰਬੇ ਸਮੇਂ ਤੋਂ ਸਾਡਾ ਏਰੀਆ ਜਿਹੜਾ ਵਿਕਾਸ ਤੋਂ ਪਿਛੜਿਆ, ਇਸੇ ਕਰਕੇ ਇਹ ਫੈਸਲਾ ਲਿਆ। ਉਹ ਕੋਈ ਕਿਸੇ ਲਾਲਚ ਵਸ ਨਹੀਂ।
ਕਿ ਤੁਹਾਡੇ ਏਰੀਆ 'ਚ ਕਿਹੜੀ ਕਿਹੜੀ ਕਮੀਆਂ ਸੀਗੀਆਂ? ਜਿਹੜਾ
ਬਿਲਕੁਲ ਸਾਡੇ ਇਲਾਕੇ 'ਚ ਕੋਈ ਵਿਕਾਸ ਨਹੀਂ ਹੋਇਆ।
ਕਿਹੜਾ ਇਲਾਕਾ
ਜਿੰਨਾ ਅਰਬਨ ਸਟੇਟ ਜੋ ਕਿ ਲੁਧਿਆਣੇ ਦਾ ਪਾਉਸ਼ ਏਰੀਆ ਬਹੁਤ ਵਧੀਆ ਏਰੀਆ ਸੀ, ਪਾਰਕ ਕਿੰਨੇ ਵਧੀਆ ਵਧੀਆ, ਅੱਜ ਬੇਰੌਣਕੀ ਪਈ ਹੈ, ਬਿਲਕੁਲ ਸੜਕਾਂ ਨਹੀਂ, ਕੁਛ ਨਹੀਂ।
ਨਹੀਂ, ਪਾਰਟੀ ਦੇ ਵਿੱਚ ਇਹੋ ਜਿਹਾ ਕੀ ਸੀ ਜਿਹਦੇ ਕਾਰਨ ਛੱਡਣਾ ਪਿਆ ਤੁਹਾਨੂੰ?
ਤੁਸੀਂ ਜਾਣਦੇ ਹੋ ਜੀ, ਜਿੱਥੇ ਇੰਨੀ ਦੇਰ ਰਹੀਏ ਹੋਈ ਹੈ ਉਹ ਕਾਹਨੂੰ ਇੰਨਾ ਕਹਿਣਾ ਜੀ।
ਫੇਰ ਵੀ ਸਾਡੇ ਦਰਸ਼ਕ ਜਾਣਨਾ ਚਾਹਣਗੇ, ਕਿਉਂਕਿ ਦਰਸ਼ਕਾਂ ਦੇ ਵਿੱਚ ਇਸ ਸਮੇਂ ਉਹ
ਗੱਲ ਇਹ ਹੈ ਕਿ ਉੱਥੇ ਹਰ ਵੇਲੇ ਹੀ ਜਿਹੜਾ ਨਾ ਇੱਕ ਤਾਂ ਬਿਲਕੁਲ ਕਿਸੇ ਦੀ ਸੁਣ ਕੇ ਰਾਏ ਨਹੀਂ ਲਈ ਜਾਂਦੀ, ਵਨ ਮੈਨ ਸ਼ੋ, ਜੋ ਰਾਏ ਲੈਣੀ ਆਪਣੇ ਆਪ ਲੈਣੀ ਹੈ।
ਵਨ ਮੈਨ ਸ਼ੋਅ ਹੈ ਕੌਣ ਸੀਗਾ ਜੀ ਉੱਥੇ?
ਸਾਹ ਸਿਮਰਜੀਤ ਸਿੰਘ ਬੈਂਸ ਵਨ ਮੈਨ, ਹਰ ਤਰ੍ਹਾਂ ਦਾ ਫੈਸਲਾ ਉਹਨਾਂ ਨੇ ਆਪ ਲੈਣਾ, ਕਦੀ ਵੀ ਉਹਨਾਂ ਨੇ ਵਿਕਾਸ ਪੱਖੀ ਕਦੀ ਉਹਨਾਂ ਦਾ ਨਜ਼ਰੀਆ ਨਹੀਂ ਰਿਹਾ, ਉਹ ਆਪਣਾ ਹੀ ਨਜ਼ਰੀਆ ਉਹਨਾਂ ਦਾ।
ਕੀ ਕੀ ਕਿਸ ਕਿਸ ਤਰ੍ਹਾਂ ਦਾ ਕਰਦੇ ਸੀਗੇ ਉਹ? ਏਰੀਆ ਅੱਜ ਵੀ ਪਿਛੜਿਆ ਹੋਇਆ ਜੀ ਕਾਫੀ ਜ਼ਿਆਦਾ ਇਸ ਸਮੇਂ, ਕਿਉਂਕਿ ਏਰੀਆ ਦੇ ਵਿੱਚ ਕੋਈ ਵੀ ਵਿਕਾਸ ਅਸੀਂ ਜਾਂਦੇ ਹਾਂ ਤੇ ਕੋਈ ਵੀ ਵਿਕਾਸ ਉੱਥੇ।
ਇਹੀ ਗੱਲ ਅੱਜ ਬਿੱਟੂ ਜੀ ਨਾਲ ਕੀਤੀ ਹੈ ਕਿ ਅਸੀਂ ਵਿਕਾਸ ਲਈ ਤੁਹਾਡੇ ਨਾਲ ਆਏ ਹਾਂ ਤੇ ਵਿਕਾਸ ਲਈ ਹੀ ਤੁਹਾਨੂੰ ਸਪੋਰਟ ਕਰਾਂਗੇ।
ਅਕਾਲੀ ਦਲ ਅਤੇ ਲੋਕ ਇਨਸਾਫ ਪਾਰਟੀ ਤੋਂ ਛੱਡ ਅਲਵਿਦਾ ਕਹਿ ਕੇ ਕਾਂਗਰਸ ਦਾ ਦਾਮਨ ਫੜਿਆ, ਤੇ ਹੁਣ ਦੇਖਣਾ ਹੋਏਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਕਿਹੜੇ ਕਿਹੜੇ ਚਿਹਰੇ ਜਿਹੜੇ ਜਿਹੜੇ ਕਿ ਕਾਂਗਰਸ ਦੇ ਵਿੱਚ ਸ਼ਾਮਲ ਹੁੰਦੇ ਨੇ। ਲੁਧਿਆਣਾ ਤੋਂ ਅਭਿਸ਼ੇਕ।